ਪੁਆਇੰਟ ਆਪਣੇ ਅਖਾੜੇ 'ਚ ਪਹਿਲਾ ਪੁਆਇੰਟ ਲਿਆ ਮੈਟਰੋ ਸਪੋਰਟਸ ਵੱਲ। ਲਓ ਜੀ ਕੋਮਲ ਮੋਗੇ ਵੱਲੋਂ, ਮੋਗੇ ਵੱਲੋਂ ਕੋਮਲ ਹੱਥ ਲਾਉਣ ਦੀ ਕੋਸ਼ਿਸ਼, ਬੜਾ ਵਧੀਆ ਸੈੱਟ ਆ ਫੜਨ ਵਾਲਿਆਂ ਦਾ ਵੀ। ਬਾਜ ਨੇ ਗੁੱਟ ਦਾ ਬੜਾ ਮਾਹਰ ਸੀ ਪਰ ਛਡਾ ਲਿਆ ਉਹਨੇ। ਬਾਜ ਤੇ ਕੋਮਲ ਵੈਰੀ ਗੁੱਡ, ਬਹੁਤ ਵਧੀਆ ਮੁਕਾਬਲਾ। ਲੱਗਦਾ ਬਾਜ ਦੀ ਰੇਸ ਥੋੜੀ ਜਿਹੀ ਘੱਟ ਸੀ। ਲਓ ਜੀ ਰੇਡ ਕੀਤੀ ਸੀ ਬੈਲੀ ਨੇ, ਪੰਜਾਬ ਦਾ ਸਿਰ ਕੱਟ ਰੇਡਰ ਤੇ ਹੁਣ ਕੈਨੇਡਾ ਦੀ ਧਰਤੀ ਤੇ ਖੇਡ ਰਿਹਾ। ਕੋਮਲ ਰੇਡ ਤੇ ਨਵਾਂ ਖਿਡਾਰੀ ਹੈ, ਪੰਜਾਬ 'ਚ ਬਹੁਤ ਵਧੀਆ ਖੇਡਦਾ ਰਿਹਾ। ਪਹਿਲਾ ਮੈਚ ਹੈ ਇਹਦੇ ਕੈਨੇਡਾ ਦੀ ਧਰਤੀ ਤੇ, ਤੇ ਹੱਥ ਲਾਉਣ ਦੀ ਕੋਸ਼ਿਸ਼, ਡਬਲ ਟੱਚ, ਮੋਗੇ ਵਾਲਿਆਂ ਵੱਲ ਪੁਆਇੰਟ, ਇੱਕ ਪੁਆਇੰਟ ਦਾ ਹੋਰ ਵਾਧਾ ਕੀਤਾ ਮੋਗੇ ਦੀ ਟੀਮ ਨੂੰ। ਬੈਲੀ ਦਾ ਸਵਰਨੇ ਦਾ ਉਹ ਆਟੋ ਬਾਡੀ ਵੱਲੋਂ ਵੀਹ ਵੀਹ ਡਾਲਰ ਹੋਰ ਬੈਲੀ ਨੂੰ, ਵੀਹ ਡਾਲਰ ਕੋ ਕੋ ਆਟੋ ਵੱਲੋਂ ਬੈਲੀ ਨੂੰ। ਲਓ ਜੀ ਬਹੁਤ ਵਧੀਆ, ਕਿਆ ਡਾਜ ਆ। ਗੱਗੀ ਬੜਾ ਵਧੀਆ ਜਾਫੀ ਸੀ, ਕੋਮਲ ਨੇ ਪੁਆਇੰਟ ਲਿਆ।
ਆ ਮੋਗਾ ਸਪੋਰਟ ਕਲੱਬ ਦਾ Komal Kusa ਰੇਡ ਤੇ, Komal Kusa.
ਇਹ ਨੋਟ ਕਰ ਲੈਣ। ਡਬਲ ਏ ਜ਼ੈਡ ਐਕਸ ਸੱਤ ਸੌ ਬਹੱਤਰ ਨੰਬਰ ਦੀਆਂ ਲਾਈਟਾਂ ਔਨ ਨੇ, ਉਹਨੂੰ ਆਫ ਕਰ ਦੇਣ। ਕੋਮਲ ਰੇਡ ਤੇ ਹੱਥ ਲੱਗ ਗਿਆ, ਸਪੀਡ ਜ਼ਿਆਦਾ, ਰੈਫਰੀ ਸਾਹਿਬ ਨੇ ਰੈਫਰੀਆਂ ਨਾਲ ਝਗੜਾ ਨਾ ਕਰੋ ਕਦੇ ਵੀ, ਗਲਤੀ ਹਰੇਕ ਇਨਸਾਨ ਤੇ ਹੋ ਜਾਂਦੀ ਹੈ ਪਰ ਰੈਫਰੀ ਬਿਲਕੁਲ ਨਿਊਟਰਲ ਨੇ ਇਸ ਵੇਲੇ। ਲਓ ਜੀ ਕੋਮਲ ਰੇਡ ਤੇ ਕੈਨੇਡਾ ਦੀ ਧਰਤੀ ਤੇ ਪਹਿਲਾ ਮੈਚ, ਇੰਡੀਆ 'ਚ, ਹਿੰਦੁਸਤਾਨ 'ਚ, ਪੰਜਾਬ 'ਚ ਤਾਂ ਬਹੁਤ ਮੈਚ ਖੇਲੇ ਨੇ। ਲਾਇਆ ਹੱਥ ਤੇ ਰੈਫਰੀ ਦਾ ਇਸ਼ਾਰਾ। ਇਸ ਤਰ੍ਹਾਂ ਮੋਗੇ ਗੋਪੀ ਨੇ ਕੋਸ਼ਿਸ਼ ਕੀਤੀ ਸੀ ਪਰ ਨਹੀਂ। ਕੋਆਪ ਆਟੋ ਵਰਕਸ਼ਾਪ ਵੱਲੋਂ ਲਾਲੀ ਨੂੰ ਵੀਹ ਡਾਲਰ ਜੀ, ਮੇਰੇ ਕੋਲ ਉਹਨਾਂ ਨੇ ਵੀਹ ਡਾਲਰ ਲਾਲੀ ਨੂੰ। ਆ ਗੁਰਜਿੰਦਰ ਨੀਲੋ ਨੇ ਨਿਕਲਣ ਦੀ ਕੋਸ਼ਿਸ਼ ਕਰਦਾ ਬਾਜ ਤੋਂ, ਪਰ ਬਾਜ ਵੀ ਬੜਾ ਤਕੜਾ ਖਿਡਾਰੀ ਆ। ਨਾ ਕੋਮਲ, ਕੋਮਲ ਤੇ ਬਾਜ ਬੜਾ ਵਧੀਆ ਧੱਕਮ ਧੱਕੀ ਤੇ ਪੁਆਇੰਟ ਲਿਆ ਮੋਗੇ ਵਾਲਿਆਂ ਨੇ, ਇਜ਼ਾਫਾ ਹੋਇਆ ਕੋਮਲ ਰੇਡ ਤੇ। ਮੋਗੇ ਵਾਲੇ ਥੋੜੇ ਜਿਹੇ ਵਾਰਮ ਅਪ ਹੋ ਰਹੇ ਨੇ ਤੇ ਮੈਟਰੋ ਸਪੋਰਟਸ ਵਾਲੇ ਥੋੜੀ ਜਿਹੀ ਲੀਡ ਲੈ ਰਹੇ ਨੇ। ਬੜੀ ਵਧੀਆ ਭਿੰਦਰ ਉਹਨਾਂ ਨੇ ਕਲੱਬ ਬਣਾਈ ਆ ਲਾਲੀ। ਲਓ ਜੀ ਕੋਮਲ ਤੇ
Kabaddi C kabaddi C final, Toronto Punjabi Sports Club versus Ontario Khalsa Darbar. ਮੈਂ ਦੋਨਾਂ ਟੀਮਾਂ ਨੂੰ ਬੇਨਤੀ ਕਰਦਾ ਕਿ ਇਸ ਮੈਚ ਦੇ ਖਤਮ ਹੁੰਦੇ ਸਾਰ ਹੀ ਗਰਾਊਂਡ ਵਿੱਚ ਆ ਜਾਣ। ਕਬੱਡੀ ਸੀ final, Toronto Punjabi Sports Club versus Ontario Khalsa Darbar.
Moga sports ਨਵੀਂ ਨਵੀਂ ਤਿਆਰ ਕੀਤੀ ਆ ਇਹਨਾਂ ਨੂੰ।
ਸੰਧੂ ਪੁਲਿਸ ਅਫਸਰ, ਉਹ ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਹੋਣ ਤਾਂ ਇਕਬਾਲ ਸੰਧੂ ਨੂੰ ਮਿਲਣ ਆ ਕੇ ਸਟੇਜ ਤੇ। ਸੰਧੂ ਪੁਲਿਸ ਅਫਸਰ।
ਲਓ ਜੀ, ਕੋਮਲ ਗੱਗੀ ਤੋਂ ਪੁਆਇੰਟ ਲਿਆ, ਬਹੁਤ ਵਧੀਆ ਕੋਮਲ ਚੱਲਿਆ ਅੱਜ। ਲਓ ਜੀ, ਫਿਰ ਚ ਆਇਆ ਕੋਮਲ। ਐਦਾਂ ਲੱਗਦਾ ਜਿੱਦਾਂ ਪੰਜਾਬ ਨਾਲੋਂ ਵੱਧ ਇੱਥੇ ਵਧੀਆ ਮਾਹੌਲ ਹੋਵੇ। ਇਹ ਰੌਲਾ ਰੂਲਾ ਤਾਂ ਪਾਉਣਾ ਹੀ ਆ, ਕਬੱਡੀ ਗੇਮ ਹੀ ਇਦਾਂ ਦੀ ਆ। ਲਓ ਜੀ, ਭੀਮੇ ਨੇ ਫੜਨ ਦੀ ਕੋਸ਼ਿਸ਼ ਕੀਤੀ ਆ, ਕੋਮਲ ਤੇ ਭੀਮਾ, ਪੂਰਾ ਜ਼ੋਰ ਲੱਗਿਆ ਹੋਇਆ। ਨਹੀਂ ਬਈ, ਬਹੁਤ ਵਧੀਆ, ਸ਼ਾਬਾਸ਼। ਇਹ ਉਹ ਕੋਮਲ ਚੱਲਿਆ ਫੇਰ ਰੇਡ ਤੇ, ਲਗਾਤਾਰ ਕਬੱਡੀਆਂ ਪਾਉਂਦਾ ਹੋਇਆ ਮੋਗੇ ਵੱਲੋਂ। ਮੈਟਰੋ ਵਾਲੇ ਵੀ ਤਿਆਰ। ਤਕਰੀਬਨ ਦੋਨੇ ਪਾਸੇ ਸਾਡੇ ਆਪਣੇ ਖਿਡਾਰੀ, ਜਿਨ੍ਹਾਂ ਨੂੰ ਕਿਸੇ ਵੇਲੇ ਅਸੀਂ ਉਂਗਲੀ ਫੜ ਕੇ ਗਰਾਊਂਡਾਂ 'ਚ ਭਜਾਇਆ। ਦੇਤਾ ਰੈਫਰੀ ਸਾਹਿਬ ਨੇ ਪੁਆਇੰਟ ਤੇ ਇਸ਼ਾਰਾ ਹੋਇਆ ਮੋਗੇ ਸਪੋਰਟਸ ਕਲੱਬ ਵੱਲ।